ਹਿੰਦੂ ਨਿਆਇਪੀਠ ਵੱਲੋਂ ਸੰਚਾਲਿਤ ਦੀਵਾਨ ਟੋਡਰਮਲ ਜੀ ਸੇਵਾ ਰਸੋਈ, ਜਿਹਦੀ ਸੇਵਾ 5 ਅਗਸਤ 2020 ਨੂੰ ਸ਼ੁਰੂ ਕੀਤੀ ਗਈ ਸੀ ਗਾਂਧੀ ਨਗਰ ਸ਼ਾਂਤੀ ਦੇਵੀ ਜੈਨ ਧਰਮਸ਼ਾਲਾ 'ਚ, ਔਰ ਹੁਣ ਤੱਕ ਇਹਦੇ 10 ਬੂਥਾਂ ਦੇ ਮਾਧਿਅਮ ਨਾਲ ਰੋਜ਼ ਸੈਂਕੜੇ ਲੋਕਾਂ ਨੂੰ ਮਾਤਰ 10 ਰੁਪਏ ਦੇ ਵਿੱਚ ਭਰਪੇਟ ਖਾਣੇ ਦੀ ਸੁਵਿਧਾ ਦਿੱਤੀ ਜਾ ਰਹੀ ਹੈ। ਔਰ ਅੱਜ 11ਵਾਂ ਬੂਥ ਇੱਥੇ ਮੋਤੀ ਨਗਰ ਦੇ ਵਿੱਚ ਸਾਡੇ ਬਹੁਤ ਹੀ ਸਤਿਕਾਰਯੋਗ ਅਸ਼ਵਨੀ ਅਗਰਵਾਲ ਜੀ ਵੱਲੋਂ ਇਹਦੀ ਸੇਵਾ ਲਿੱਤੀ ਗਈ ਹੈ। ਇਸ ਮੌਕੇ ਦੇ ਉੱਤੇ ਇਸ ਏਰੀਏ ਦੇ ਕੌਂਸਲਰ ਅਮਰਜੀਤ ਸਿੰਘ ਜੀ, ਆਰਤੀ ਸਟੀਲ ਤੋਂ ਸਾਡੇ ਜਨਰਲ ਮੈਨੇਜਰ ਅਰਵਿੰਦ ਬਹਿਲ ਜੀ ਆਏ ਨੇ, ਸੀਏ ਸੁਰਿੰਦਰ ਗੁਪਤਾ ਜੀ ਆਏ, ਔਰ ਸਾਰਿਆਂ ਵੱਲੋਂ ਇਸ ਪੁਨੀਤ ਕਾਰਜ ਦੇ ਵਿੱਚ ਵੱਧ ਤੋਂ ਵੱਧ ਸਹਿਯੋਗ ਕਰਨ ਦਾ ਵਿਸ਼ਵਾਸ ਦਵਾਇਆ ਗਿਆ। ਪਰਮਾਤਮਾ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਜਿਹੜਾ ਦੀਵਾਨ ਟੋਡਰਮਲ ਜੀ ਨੇ ਆਪਣੇ ਸਮੇਂ ਦੇ ਵਿੱਚ ਇੱਕ ਮਹਾਨ ਤਿਆਗ ਔਰ ਕੁਰਬਾਨੀ ਕੀਤੀ ਸੀ ਸਾਹਿਬਜ਼ਾਦਿਆਂ ਦੇ ਔਰ ਮਾਤਾ ਗੁਜਰ ਕੌਰ ਜੀ ਦੇ ਨਿਮਿਤ, ਜਿਹੜਾ 7800 ਸੋਨੇ ਦੀਆਂ ਮੋਹਰਾਂ ਦੇ ਕੇ 4 ਸਕੁਅਰ ਮੀਟਰ ਜ਼ਮੀਨ ਹਾਸਲ ਕਰਕੇ ਉਸ ਵੇਲੇ ਜਿਹੜਾ ਵਿਧੀਵਤ ਸੰਸਕਾਰ ਕਰਾ ਕੇ ਧਰਮ ਔਰ ਦੇਸ਼ ਦੀ ਰਾਖੀ ਕੀਤੀ ਸੀ, ਉਸ ਸੰਦੇਸ਼ ਨੂੰ ਬੱਚੇ ਬੱਚੇ ਤੱਕ ਪਹੁੰਚਾਉਣ ਦਾ ਪ੍ਰਯਾਸ ਹਿੰਦੂ ਨਿਆਇਪੀਠ ਇਹਨਾਂ ਬੂਥਾਂ ਦੇ ਮਾਧਿਅਮ ਨਾਲ ਕਰ ਰਹੀ ਹੈ।
ਜਗ੍ਹਾ ਕਿਹੜੀ ਹੈ?
ਇਹ ਮੋਤੀ ਨਗਰ ਪੈਂਦਾ ਜੀ।
ਟਾਈਮਿੰਗ ਕੀ ਹੈਗਾ?
ਟਾਈਮਿੰਗ 12 ਤੋਂ 1, ਰੋਜ਼ ਇੱਥੇ ਸੇਵਾ ਇਦਾਂ ਹੀ ਚੱਲਦੀ ਰਿਹਾ ਕਰੇਗੀ।
ਪ੍ਰਵੀਨ ਜੀ ਦੇ ਆਪਣਾ ਨਿਆਇਪੀਠ ਵਾਲਿਆਂ ਨੇ ਜਿਹੜਾ ਦੀਵਾਨ ਟੋਡਰਮਲ ਦੀ ਸੇਵਾ ਵਾਸਤੇ ਆਪਣਾ 11ਵਾਂ ਬੂਥ ਖੋਲ੍ਹਿਆ ਜੀ। ਇੱਥੇ 12 ਤੋਂ 1 ਵਜੇ ਤੱਕ ਨਿਸ਼ੁਲਕ ਜਾਂ ਜੋ ਵੀ ਮਿਨੀਮਮ ਜੋ ਵੀ ਇਹਦੀ ਅਮਾਉਂਟ ਨਾਲ ਭੋਜਨ ਮਿਲੇਗਾ। ਬੜਾ ਅੱਛਾ ਪ੍ਰਯਾਸ ਹੈ ਸਾਰਿਆਂ ਵਾਸਤੇ। ਮੈਂ ਚਾਹੁੰਦਾ ਕਿ ਸਾਰਿਆਂ ਨੂੰ ਵੱਧ ਚੜ੍ਹ ਕੇ ਇਸ ਤਰ੍ਹਾਂ ਦੀ ਸੇਵਾ ਵਿੱਚ ਲੁਧਿਆਣੇ ਵਿੱਚ ਕੰਮ ਕਰਨਾ ਚਾਹੀਦਾ ਹੈ, ਜਾਂ ਕੋਈ ਜੋ ਵੀ ਗਰੀਬ ਗੁਰਬਾ ਹੈ, ਜੋ ਆਪਦੀ ਪਾਕਟ ਅਲਾਓ ਕਰਦੀ ਹੈ, ਉਸ ਹਿਸਾਬ ਨਾਲ ਆਪਣਾ ਭਰ ਪੇਟ ਭੋਜਨ ਕਰ ਸਕੇ। ਜੈ ਸ਼੍ਰੀ ਰਾਮ ਜੀ।
ਬੋਲ ਦਿਓ ਜੋ ਦੋ ਲਾਈਨ ਨਾਮ ਬਸ ਕੇ ਗੱਲ ਬੋਲ।
ਮੈਂ ਦਵਿੰਦਰ ਸਿੰਘ ਅਰੋੜਾ, ਹਿੰਦੂ ਨਿਆਇ ਪੀਠ ਨੇ ਜੋ 11ਵਾਂ ਦੀਵਾਨ ਟੋਡਰਮਲ ਦੀ ਰਸੋਈ ਖੋਲ੍ਹੀ ਹੈ, ਉਹਨਾਂ ਦੀ ਟੀਮ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦਾ।